ਮੈਕਸਿਮਮ ਸਿਕਿਉਰਿਟੀ ਜੇਲ੍ਹ ਦੀ ਜਿਹੜੀ ਅੱਜ ਸਾਢੇ ਪੰਜ ਵਜੇ ਭਾਰੀ ਪੁਲਿਸ ਫੋਰਸ ਦੌਰਾਨ ਚੈਕਿੰਗ ਕੀਤੀ ਗਈ। ਚੈਕਿੰਗ ਦੌਰਾਨ ਤੁਹਾਨੂੰ ਦਿਖਾਉਂਦੇ ਹਾਂ, ਪੁਲਿਸ ਤਾਇਨਾਤ ਗੇਟ ਤੇ ਵੀ ਤਾਇਨਾਤ ਆ। ਸਮੇਂ-ਸਮੇਂ ਤੇ ਮੈਕਸਿਮਮ ਸਿਕਿਉਰਿਟੀ ਜੇਲ੍ਹ ਦੀ ਜਿਹੜੀ ਚੈਕਿੰਗ ਕੀਤੀ ਜਾਂਦੀ ਆ, ਅੱਜ ਵੀ ਭਾਰੀ ਮਾਤਰਾ ਦੇ ਵਿੱਚ ਨਾਭਾ ਦੀ ਮੈਕਸਿਮਮ ਸਿਕਿਉਰਿਟੀ ਜੇਲ੍ਹ ਦੇ ਵਿੱਚੋਂ ਕਾਫੀ ਕੁਝ ਬਰਾਮਦ ਹੋਇਆ। ਅਸੀਂ ਗੱਲਬਾਤ ਕਰਦੇ ਹਾਂ ਇੰਸਪੈਕਟਰ ਨਾਭਾ ਕਤਵਾਲੀ ਨਾਲ। ਜੀ, ਕੀ ਕੀ ਬਰਾਮਦ ਹੋਇਆ, ਕਿੰਨੀ ਫੋਰਸ ਤਾਇਨਾਤ?
ਅੱਜ ਸ਼੍ਰੀ ਮਨਦੀਪ ਸਿੰਘ ਸਿੱਧੂ ਐਸਐਸਪੀ ਪਟਿਆਲਾ ਜੀ ਦੀ ਹਦਾਇਤ ਮੁਤਾਬਕ ਸ਼੍ਰੀ ਇਕਬਾਲ ਸਿੰਘ ਬਰਾੜ ਜਿਹੜੇ ਆ ਜੇਲ੍ਹ ਸੁਪਰਡੈਂਟ ਅਤੇ ਡੀਐਸ ਆਪਣੇ ਡੀਐਸਪੀ ਨਾਭਾ ਤੇ ਡੀਐਸਪੀ ਡੀ ਐਸਪੀ ਟ੍ਰੈਫਿਕ ਪਟਿਆਲਾ ਜੀ ਦੀ ਰਹਿਨਮਾਈ ਹੇਠ ਜਿਹੜੇ ਆ ਸੀਆਈਏ ਪਟਿਆਲਾ, ਸੀਆਈਏ ਨਾਭਾ ਤੇ ਸਰਕਲ ਨਾਭਾ ਦੀ ਫੋਰਸ ਨੇ ਨਾਲ ਜੇਲ੍ਹ ਜੇਲ੍ਹ ਦੇ ਪ੍ਰਸ਼ਾਸਨ ਨਾਲ ਲੈ ਕੇ ਜਿਹੜੀ ਚੈਕਿੰਗ ਕੀਤੀ ਹੈ। ਚੈਕਿੰਗ ਦੇ ਦੌਰਾਨ ਜਿਹੜੇ ਬਾਰਾਂ ਮੋਬਾਈਲ ਮਿਲੇ ਨੇ ਜੀ, ਚਾਰ ਚਾਰਜਰ ਮਿਲੇ ਨੇ, ਇੱਕ ਈਅਰਫੋਨ ਮਿਲੇ ਜੀ, ਇੱਕ ਬਲੂਟੁੱਥ ਮਿਲਿਆ, ਇੱਕ ਡੋਂਗਲ ਮਿਲੀ ਹੈ।
ਸਰ, ਗੱਲ ਇਸ ਮੈਕਸਿਮਮ ਸਿਕਿਉਰਿਟੀ ਜੇਲ੍ਹ ਦੀ ਗੱਲ ਕੀਤੀ ਜਾਵੇ, ਕਿੰਨੇ ਕੁ ਇੱਥੇ ਜਿਹੜੇ ਗੈਂਗਸਟਰ ਨੇ ਜਾਂ ਅੱਤਵਾਦੀ ਨੇ, ਕਿਹਨਾਂ ਕੋਲੋਂ ਮੋਬਾਈਲ ਜਿਹੜੇ ਮਿਲੇ ਨੇ ਅੰਦਰੋਂ?
ਨਹੀਂ, ਗੈਂਗਸਟਰ ਇਹਨਾਂ ਵਿੱਚੋਂ ਕੋਈ ਨਹੀਂ ਸੀ, ਨਾ ਹੀ ਕੋਈ ਅੱਤਵਾਦੀ ਸੀਗਾ। ਇਹ ਨਾਰਮਲ ਜਿਹੜੇ ਆ ਸਜ਼ਾ ਯਾਬੀ ਵਾਲੇ ਜਿਹੜੇ ਆਮ ਕੈਦੀ ਨੇ ਜਿਨ੍ਹਾਂ ਤੋਂ ਮੋਬਾਈਲ ਮਿਲੇ ਨੇ।
ਇੱਕ ਜੇਲ੍ਹ ਦੇ ਵਿੱਚ ਮੋਬਾਈਲ ਜਾਣਾ, ਚਾਰਜਿੰਗ ਜਾਣਾ, ਬਲੂਟੁੱਥ ਜਾਣੀ, ਡੋਂਗਲ ਜਾਣੀ, ਕਿਤੇ ਨਾ ਕਿਤੇ ਜੇਲ੍ਹ ਤੇ ਵੀ ਕੋਈ ਸਵਾਲੀਆ ਨਿਸ਼ਾਨ ਆ ਜਿਹੜਾ ਲੱਗ ਰਿਹਾ
ਇਹ ਤਾਂ ਜੀ ਹੁਣ ਦੌਰਾਨ ਜਿਹੜੀ ਤਫਤੀਸ਼ ਹੈ, ਇਹਨਾਂ ਦੀ ਪੁੱਛਗਿੱਛ ਤੋਂ ਪਤਾ ਲੱਗੂਗਾ ਵੀ ਇਹ ਅੰਦਰ ਕਿਵੇਂ ਲੈ ਕੇ ਗਏ ਨੇ।
ਜੀ? ਇਹ ਉਹਨਾਂ ਦੇ ਖਿਲਾਫ ਕੋਈ ਮੁਕੱਦਮਾ ਦਰਜ ਕਰ ਲਿਆ? ਕਿਹਦੇ ਆਧਾਰ ਤੇ ਮੁਕੱਦਮਾ ਜਿਹੜਾ ਦਰਜ ਕੀਤਾ ਨਾਭਾ ਕੋਤਵਾਲੀ?
ਸ਼੍ਰੀ ਇਕਬਾਲ ਸਿੰਘ ਜਿਹੜੇ ਬਰਾੜ ਨੇ ਜੇਲ੍ਹ ਸੁਪਰਡੈਂਟ, ਉਹਨਾਂ ਵੱਲੋਂ ਅਸੀਂ ਕੰਪਲੇਂਟ ਲੈ ਕੇ ਪਰਚਾ ਦਰਜ ਕਰਤਾ ਜੀ, ਅੱਠ ਬੰਦਿਆਂ ਦੇ ਖਿਲਾਫ ਪਰਚਾ ਦਰਜ ਕੀਤਾ ਜੀ।
ਜੀ, ਇਹ ਜਿਸ ਤਰ੍ਹਾਂ ਡਿਊਟੀ ਤੇ ਗੇਟ ਤੇ ਤਿੰਨ ਜਗ੍ਹਾ ਚੈਕਿੰਗ ਕੀਤੀ ਜਾਂਦੀ ਆ, ਪੱਤਰਕਾਰਾਂ ਨੂੰ ਵਾਪਸ ਮੋੜਿਆ ਜਾ ਰਿਹਾ ਜੇਲ੍ਹ ਦੇ ਅਧਿਕਾਰੀਆਂ ਵੱਲੋਂ, ਸਮਾਨ ਕਿਸ ਤਰ੍ਹਾਂ ਅੰਦਰ ਜਾਂਦਾ ਜੀ?
ਇਹਦੇ ਬਾਰੇ ਤਾਂ ਜੇਲ੍ਹ ਪ੍ਰਸ਼ਾਸਨ ਦੱਸ ਸਕਦਾ ਜੀ, ਜਾਂ ਫਿਰ ਜਿਹੜੇ ਕੈਦੀ ਆ ਉਹਨਾਂ ਨੂੰ ਇੰਟਰੋਗੇਸ਼ਨ ਕਰਾਂਗੇ, ਉਹਨਾਂ ਦੇ ਇੰਟਰੋਗੇਸ਼ਨ ਤੋਂ ਬਾਅਦ ਹੀ ਪਤਾ ਲੱਗ ਸਕਦਾ ਕੀ ਹੈ।
ਇਹ ਸਨ ਗੁਰਮੀਤ ਸਿੰਘ ਇੰਸਪੈਕਟਰ ਨਾਭਾ ਕਤਵਾਲੀ, ਜਿਨ੍ਹਾਂ ਨੇ ਦੱਸਿਆ ਕਿ ਬਾਰਾਂ ਮੋਬਾਈਲ, ਚਾਰ ਫੋਨ ਚਾਰਜ, ਇੱਕ ਡੋਂਗਲ ਤੇ ਆਈਫੋਨ ਜਿਹੜਾ ਮਿਲੇ ਨੇ ਅੰਦਰੋਂ, ਤੇ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਇੰਟਰੋਗੇਸ਼ਨ ਕਰਕੇ ਹੋਰ ਵੀ ਜਿਹੜੀ ਮਾਮਲੇ ਦੀ ਡੂੰਘਾਈ ਦੇ ਨਾਲ ਤਫਤੀਸ਼ ਹੈ ਜਿਹੜੀ ਕੀਤੀ ਜਾਵੇਗੀ। Daily Post Punjabi ਲਈ ਨਾਭਾ ਤੋਂ ਹਰਮੀਤ ਸਿੰਘ ਮਾਨ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।